Thyroid thyroid ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ, ਜਿਸ ਇਨਸਾਨ ਨੂੰ ਵੀ ਇਹ ਬਿਮਾਰੀ ਹੋ ਜਾਂਦੀ ਆ, ਇਹਨੂੰ ਸਾਰੀ ਉਮਰ ਲੈ ਕੇ ਚੱਲਣਾ ਪੈਂਦਾ ਨਾਲ। ਕਿਸੇ ਨੂੰ ਹਾਈਪੋਥਾਇਰਾਇਡ ਹੈ, ਕਿਸੇ ਨੂੰ ਹਾਈਪਰਥਾਇਰਾਇਡ ਹੈ। ਦੋਨਾਂ ਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ, ਅਗਰ ਤੁਹਾਡੇ ਘਰ ਦੇ ਵਿੱਚ ਧਨੀਆ ਦੀ ਚਟਨੀ ਜਿਹੜੀ ਆ ਉਹ ਸਾਰੀ ਉਮਰ ਖਤਮ ਨਾ ਹੋਣ ਦਿਓ, ਤਾਂ ਕਿ ਤੁਹਾਡਾ ਜਿਹੜਾ thyroid ਗਲੈਂਡ ਹੈ ਉਹਨੂੰ ਆਰਾਮ ਮਿਲੇ, ਉਹਦੇ ਵਿੱਚ ਬੈਨੀਫਿਟ ਮਿਲੇ। ਔਰ ਜਿਹੜੀ ਗੋਲੀ ਤੁਸੀਂ ਖਾਣੀ ਸ਼ੁਰੂ ਕੀਤੀ ਹੋਈ ਹੈ thyroid ਦੀ, ਉਹ ਕਦੇ ਪੱਚੀ ਮਿਲੀਗ੍ਰਾਮ ਲੈਂਦੇ ਹੋ, ਹੌਲੀ ਹੌਲੀ ਪੰਜਾਹ ਹੁੰਦੀ ਹੈ, ਪਝੱਤਰ ਹੁੰਦੀ ਹੈ, ਸੌ ਮਿਲੀਗ੍ਰਾਮ ਹੁੰਦੀ ਹੈ, ਕਿਸੇ ਦੀ ਇੱਕ ਸੌ ਪਝੱਤਰ ਤੱਕ ਵੀ ਚੱਲਦੀ ਪਈ ਹੈ। ਤਾਂ ਉਹ ਵਧਣ ਦਾ ਕਾਰਨ ਇਹੀ ਹੈ ਕਿ ਆਪਾਂ ਪਰਹੇਜ਼ ਨਹੀਂ ਕਰਦੇ। ਇੱਕ ਉਹਦੇ ਵਾਸਤੇ ਸਾਡੇ ਵੈਦ ਜੀ ਨੇ ਬਹੁਤ ਵਧੀਆ ਗ੍ਰੰਥ ਦੇ ਵਿੱਚੋਂ ਇੱਕ ਯੋਗ ਲੱਭਿਆ, ਉਹਦੇ ਤੇ ਕੰਮ ਕੀਤਾ, ਚਾਰ ਪੰਜ ਸਾਲ ਤੋਂ ਕੰਮ ਚੱਲ ਰਿਹਾ ਸੀ, ਜਿਹੜਾ ਹੁਣ ਬਿਲਕੁਲ ਓਕੇ ਆ। ਜਿਹਨੂੰ ਵੀ thyroid ਦੀ ਇਹ ਮੈਡੀਸਿਨ ਜਾਂਦੀ ਆ, ਉਹ ਜੇ ਕਿਤੇ ਇਹਨੂੰ ਛੇ ਮਹੀਨੇ ਲਗਾਤਾਰ ਕਰ ਲੈਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਸਿਰਫ ਅਸੀਂ ਧਨੀਏ ਦੀ ਚਟਨੀ ਤੇ ਜਾਂ ਹੋਰ ਘਰੇਲੂ ਚੀਜ਼ਾਂ ਦੇ ਉੱਤੇ ਕਹਿ ਦਿੰਦੇ ਆ ਨਿਰਭਰ ਰਹੋ, ਔਰ ਕਦੀ ਵੀ thyroid ਦਾ ਪ੍ਰੋਬਲਮ ਤੁਹਾਨੂੰ ਤੰਗ ਨਹੀਂ ਕਰੂਗਾ। ਔਰ ਇਹਦਾ ਇੱਕ ਚਮਚ ਸਵੇਰ, ਦੁਪਹਿਰ, ਸ਼ਾਮ। ਜੇ ਤੁਸੀਂ ਦੁਪਹਿਰ ਦਾ ਮਿਸ ਕਰ ਕਰਨਾ ਚਾਹੁੰਦੇ ਹੋ, ਕਿਸੇ ਐਸੀ ਜੌਬ ਤੇ ਜਿਹੜਾ ਦੁਪਹਿਰੇ ਨਹੀਂ ਲਿਆ ਜਾ ਸਕਦਾ, ਤਾਂ ਮਾਰਨਿੰਗ ਈਵਨਿੰਗ ਦੋ ਦੋ ਚਮਚ ਇਹਦੇ ਲੈ ਸਕਦੇ ਹੋ। ਤਾਂ ਜੇ ਕੋਈ thyroid ਦੀ ਪ੍ਰੋਬਲਮ ਤੋਂ ਤੁਹਾਨੂੰ ਆਯੁਰਵੈਦਿਕ ਮੈਡੀਸਿਨ ਚਾਹੀਦੀ ਆ, ਤਾਂ ਇਸ ਤੋਂ ਵਧੀਆ ਆਯੁਰਵੈਦਿਕ ਮੈਡੀਸਿਨ ਨਹੀਂ ਹੋ ਸਕਦੀ, ਕਿਉਂਕਿ ਇਹ ਗ੍ਰੰਥ ਦਾ ਉਹ ਯੋਗ ਹੈ ਜਿਹੜਾ ਕਿ ਬਹੁਤ ਹੀ ਪਰਫੈਕਟ ਵੈਦ ਜਿਹੜੇ ਹੈਗੇ ਆ ਉਹਨਾਂ ਨੇ ਤਿਆਰ ਕੀਤਾ, ਔਰ ਇਹਨੂੰ ਤੁਸੀਂ ਲਓਗੇ ਤਾਂ ਇਹਦਾ ਫਾਇਦਾ ਪੂਰਾ ਮਿਲੂਗਾ।
ਅੱਜ ਦੀ ਵੀਡੀਓ ਵਿੱਚ, ਅੱਜ ਦੇ ਖਾਸ health awareness programme Health Advice with Harjot Kaur ਵਿੱਚ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੇ ਸਵਾਗਤ ਕਰਦੇ ਹਾਂ ਜੀ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ ਦਾ। ਜ਼ਰੂਰ ਇਸ ਉੱਪਰ ਪੂਰੀ ਜਾਣਕਾਰੀ ਔਰ ਵਧੀਆ ਜਿਹਾ ਨੁਸਖਾ ਦਰਸ਼ਕਾਂ ਨਾਲ ਸਾਂਝਾ ਕਰਿਓ।
Thyroid thyroid ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ, ਜਿਸ ਇਨਸਾਨ ਨੂੰ ਵੀ ਇਹ ਬਿਮਾਰੀ ਹੋ ਜਾਂਦੀ ਆ, ਇਹਨੂੰ ਸਾਰੀ ਉਮਰ ਲੈ ਕੇ ਚੱਲਣਾ ਪੈਂਦਾ ਨਾਲ। ਕਿਸੇ ਨੂੰ ਹਾਈਪੋਥਾਇਰਾਇਡ ਹੈ, ਕਿਸੇ ਨੂੰ ਹਾਈਪਰਥਾਇਰਾਇਡ ਹੈ। ਦੋਨਾਂ ਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ, ਅਗਰ ਤੁਹਾਡੇ ਘਰ ਦੇ ਵਿੱਚ ਧਨੀਆ ਦੀ ਚਟਨੀ ਜਿਹੜੀ ਆ ਉਹ ਸਾਰੀ ਉਮਰ ਖਤਮ ਨਾ ਹੋਣ ਦਿਓ। ਕਿਚਨ ਦੇ ਵਿੱਚ, ਤੁਹਾਡੀ ਰਸੋਈ ਦੇ ਵਿੱਚ ਇਹ ਜਿਹੜੀ ਚਟਨੀ ਹੈ ਧਨੀਏ ਦੀ, ਇਹ ਹਮੇਸ਼ਾ ਰਹਿਣੀ ਚਾਹੀਦੀ ਆ। ਹਮੇਸ਼ਾ ਬਣਾਓ ਤੇ ਇਹਨੂੰ ਰੋਜ਼ ਆਪਣਾ ਖਾਣੇ ਦੇ ਨਾਲ ਖਾਇਆ ਕਰੋ, ਤਾਂ ਕਿ ਤੁਹਾਡਾ ਜਿਹੜਾ thyroid ਗਲੈਂਡ ਹੈ ਉਹਨੂੰ ਆਰਾਮ ਮਿਲੇ, ਉਹਦੇ ਵਿੱਚ ਬੈਨੀਫਿਟ ਮਿਲੇ। ਔਰ ਜਿਹੜੀ ਗੋਲੀ ਤੁਸੀਂ ਖਾਣੀ ਸ਼ੁਰੂ ਕੀਤੀ ਹੋਈ ਹੈ thyroid ਦੀ, ਉਹ ਕਦੇ ਪੱਚੀ ਮਿਲੀਗ੍ਰਾਮ ਲੈਂਦੇ ਹੋ, ਹੌਲੀ ਹੌਲੀ ਪੰਜਾਹ ਹੁੰਦੀ ਹੈ, ਪਝੱਤਰ ਹੁੰਦੀ ਹੈ, ਸੌ ਮਿਲੀਗ੍ਰਾਮ ਹੁੰਦੀ ਹੈ, ਕਿਸੇ ਦੀ ਇੱਕ ਸੌ ਪਝੱਤਰ ਤੱਕ ਵੀ ਚੱਲਦੀ ਪਈ ਹੈ। ਤਾਂ ਉਹ ਵਧਣ ਦਾ ਕਾਰਨ ਇਹੀ ਹੈ ਕਿ ਆਪਾਂ ਪਰਹੇਜ਼ ਨਹੀਂ ਕਰਦੇ। ਤਾਂ ਪਰਹੇਜ਼ ਕਰੋ। ਇੱਕ ਉਹਦੇ ਵਾਸਤੇ ਸਾਡੇ ਵੈਦ ਜੀ ਨੇ ਬਹੁਤ ਵਧੀਆ ਗ੍ਰੰਥ ਦੇ ਵਿੱਚੋਂ ਇੱਕ ਯੋਗ ਲੱਭਿਆ, ਉਹਦੇ ਤੇ ਕੰਮ ਕੀਤਾ, ਚਾਰ ਪੰਜ ਸਾਲ ਤੋਂ ਕੰਮ ਚੱਲ ਰਿਹਾ ਸੀ, ਜਿਹੜਾ ਹੁਣ ਬਿਲਕੁਲ ਓਕੇ ਆ। ਜਿਹਨੂੰ ਵੀ thyroid ਦੀ ਇਹ ਮੈਡੀਸਿਨ ਜਾਂਦੀ ਆ, ਉਹ ਜੇ ਕਿਤੇ ਇਹਨੂੰ ਛੇ ਮਹੀਨੇ ਲਗਾਤਾਰ ਕਰ ਲੈਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਸਿਰਫ ਅਸੀਂ ਧਨੀਏ ਦੀ ਚਟਨੀ ਤੇ ਜਾਂ ਹੋਰ ਘਰੇਲੂ ਚੀਜ਼ਾਂ ਦੇ ਉੱਤੇ ਕਹਿ ਦਿੰਦੇ ਆ ਨਿਰਭਰ ਰਹੋ, ਔਰ ਕਦੀ ਵੀ thyroid ਦਾ ਪ੍ਰੋਬਲਮ ਤੁਹਾਨੂੰ ਤੰਗ ਨਹੀਂ ਕਰੂਗਾ। ਔਰ ਜਿਹੜੀ thyroid ਦੀ ਗੋਲੀ ਆ ਉਹਦੀ ਮਾਤਰਾ ਘਟਦੀ ਘਟਦੀ ਜਾਊਗੀ ਔਰ ਬਹੁਤ ਥੋੜ੍ਹੀ ਮਾਤਰਾ ਤੇ ਜਾ ਕੇ ਉਹ ਸਟਿਲ ਹੋ ਜਾਏਗੀ। ਤਾਂ ਇਹਦੇ ਵਿੱਚ ਸਭ ਤੋਂ ਵਧੀਆ ਹੈਗਾ thyroid ਸੀ ਆਰ।
Thyroid ਕੇਅਰ ਮਤਲਬ thyroid ਸੀ ਆਰ ਵਰਡ ਹੈ ਇਹ। ਇਹਨੂੰ ਤੁਸੀਂ ਡਬਲਯੂ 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 ਡਾਟ ਵੈਦਵਾਨ ਡਾਟ ਤੇ ਜਦੋਂ ਜਾਓਗੇ ਸਾਡੀ ਵੈਬਸਾਈਟ ਤੇ, ਤਾਂ ਉਹਦੇ ਤੇ ਜਾ ਕੇ ਜਦੋਂ thyroid ਦਾ ਕਾਲਮ ਖੋਲ੍ਹੋਗੇ ਤਾਂ ਤੁਹਾਨੂੰ ਇਹ ਮਿਲੇਗਾ। ਔਰ ਸਾਡੇ ਜਿਹੜੇ ਨਾਮ ਨੇ ਪ੍ਰੋਡਕਟ ਦੇ, ਉਹ ਨਾਮ ਹੀ ਬਿਮਾਰੀ ਦੇ ਉੱਪਰ ਨੇ। Thyroid ਦੇ ਨਾਮ ਤੇ ਹੈਗਾ ਇਹ thyroid ਸੀ ਆਰ। ਤੇ ਦੂਸਰਾ ਇਹਦੇ ਵਿੱਚ ਅਸੀਂ ਦਿੱਤਾ ਸਿਰਪ, ਇੱਕ ਤਾਂ ਇਹ ਗੋਲੀ ਆ thyroid ਵਾਸਤੇ, ਤੇ ਦੂਸਰਾ ਅਸੀਂ ਇਹਦੇ ਵਿੱਚ ਦਿੱਤਾ thyroid ਸੀ ਆਰ ਸਿਰਪ ਪੀਣ ਵਾਸਤੇ ਹੈ, ਜਿਹਦੀ ਕਿ ਬਹੁਤ ਗੁੱਡ ਆਪਾਂ ਨੂੰ ਬੈਨੀਫਿਟ ਮਿਲਣ ਵਾਲਾ। ਔਰ ਇਹਦਾ ਇੱਕ ਚਮਚ ਸਵੇਰ, ਦੁਪਹਿਰ, ਸ਼ਾਮ। ਜੇ ਤੁਸੀਂ ਦੁਪਹਿਰ ਦਾ ਮਿਸ ਕਰ ਕਰਨਾ ਚਾਹੁੰਦੇ ਹੋ, ਕਿਸੇ ਐਸੀ ਜੌਬ ਤੇ ਜਿਹੜਾ ਦੁਪਹਿਰੇ ਨਹੀਂ ਲਿਆ ਜਾ ਸਕਦਾ, ਤਾਂ ਮਾਰਨਿੰਗ ਈਵਨਿੰਗ ਦੋ ਦੋ ਚਮਚ ਇਹਦੇ ਲੈ ਸਕਦੇ ਹੋ। ਔਰ ਇਹ ਸਾਡੇ ਹਰ ਮੈਡੀਕਲ ਸਟੋਰ ਤੇ, ਜਿਹੜੇ ਕੰਪਨੀ ਵੱਲੋਂ ਅਥਰਾਈਜ਼ ਮੈਡੀਕਲ ਸਟੋਰ ਨੇ ਡਿਸਟ੍ਰਿਕਟ ਵਾਈਜ਼, ਉਹਨਾਂ ਸਟੋਰਸ ਦੇ ਉੱਤੇ ਇਹ ਉਪਲਬਧ ਆ। ਨਹੀਂ ਤਾਂ ਤੁਸੀਂ ਆਨਲਾਈਨ ਜਾਓ, ਵੈਬਸਾਈਟ ਤੁਹਾਡੇ ਸਾਹਮਣੇ ਆ ਲਿਖੀ ਹੋਈ ਆ, ਤੇ ਨਾਲ ਹੀ ਇੱਕ ਸਕੈਨਰ ਦਿੱਤਾ ਹੋਇਆ, ਉਹ ਸਕੈਨਰ ਤੇ ਜਾ ਕੇ ਸਕੈਨ ਕਰੋ, ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੇ ਨੇੜੇ ਕਿਸ ਮੈਡੀਕਲ ਸਟੋਰ ਤੇ ਮਿਲ ਸਕਦਾ, ਜਾਂ ਫਿਰ ਤੁਸੀਂ ਕੰਪਨੀ ਤੋਂ ਸਿੱਧਾ ਮੰਗਾਉਣਾ ਚਾਹੁੰਦੇ ਹੋ ਤਾਂ ਵੈਬਸਾਈਟ ਤੇ ਜਾ ਕੇ ਆਰਡਰ ਕਰਕੇ ਘਰੇ ਮੰਗਾ ਸਕਦੇ ਹੋ। ਬਹੁਤ ਈਜ਼ੀ ਵੇ ਹੈ, ਤੁਹਾਨੂੰ ਬੈਠੇ ਬਿਠਾਏ ਮਿਲੂਗਾ। ਤਾਂ ਜੇ ਕੋਈ thyroid ਦੀ ਪ੍ਰੋਬਲਮ ਤੋਂ ਤੁਹਾਨੂੰ ਆਯੁਰਵੈਦਿਕ ਮੈਡੀਸਨ ਚਾਹੀਦੀ ਆ, ਤਾਂ ਇਸ ਤੋਂ ਵਧੀਆ ਆਯੁਰਵੈਦਿਕ ਮੈਡੀਸਨ ਨਹੀਂ ਹੋ ਸਕਦੀ, ਕਿਉਂਕਿ ਇਹ ਗ੍ਰੰਥ ਦਾ ਉਹ ਯੋਗ ਹੈ ਜਿਹੜਾ ਕਿ ਬਹੁਤ ਹੀ ਪਰਫੈਕਟ ਵੈਦ ਜਿਹੜੇ ਹੈਗੇ ਆ ਉਹਨਾਂ ਨੇ ਤਿਆਰ ਕੀਤਾ, ਔਰ ਇਹਨੂੰ ਤੁਸੀਂ ਲਓਗੇ ਤਾਂ ਇਹਦਾ ਫਾਇਦਾ ਪੂਰਾ ਮਿਲੂਗਾ। ਤਾਂ thyroid ਵਾਸਤੇ ਜਿਹੜੀ ਦਵਾਈ ਸੀ ਉਹ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ। ਸਤਿ ਸ੍ਰੀ ਅਕਾਲ ਜੀ।
ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇੱਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਈ ਹੈ। ਹਰ ਵਾਰ ਦੀ ਤਰ੍ਹਾਂ ਜ਼ਰੂਰ ਕਹੂੰਗੀ, ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਤੇ ਹੋਰ ਕਿਹੜੇ-ਕਿਹੜੇ ਵਿਸ਼ਿਆਂ ਤੇ ਆਪਾਂ ਅੱਗੋਂ ਹੋਰ ਵੀਡੀਓਜ਼ ਬਣਾਈਏ, ਇਹ ਵੀ ਤੁਸੀਂ ਆਪਣੇ ਸੁਝਾਅ ਹਮੇਸ਼ਾ ਦੀ ਤਰ੍ਹਾਂ ਕਮੈਂਟਸ ਦੇ ਜ਼ਰੀਏ ਜ਼ਰੂਰ ਸਾਂਝਾ ਕਰਨਾ। ਅਗਰ ਹੁਣ ਤੱਕ ਵੀ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।